ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਹਰ ਇੱਕ ਵਿਅਕਤੀ ਇਸ ਯੱਗ ਦੇ ਵਿੱਚ ਹਿੱਸਾ ਪਾ ਰਿਹਾ ਕਿਉਂਕਿ ਪੰਜਾਬ ਇਸ ਵੇਲੇ ਡਾਢੀ ਮੁਸੀਬਤ ਦੇ ਵਿੱਚ ਹੈ। ਇਹ ਉਹ ਯੱਗ ਹੈ ਜਿਸ ਨੂੰ ਹਰ ਪੰਜਾਬੀ ਪੂਰੇ ਜੋਸ਼ ਦੇ ਨਾਲ ਲੜ ਰਿਹਾ। ਇਸ ਵੇਲੇ ਅਸੀਂ ਮੁਸੀਬਤ ਦੇ ਵਿੱਚ ਆ, ਇਹ ਉਹ ਜੰਗ ਯੁੱਧ ਹੈ। ਮੇਰੇ ਨਾਲ ਸੁਖਜਿੰਦਰ ਬਾਈ ਲੋਪੋ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਇਹ ਵੀ ਇੱਥੇ ਪਹੁੰਚੇ ਹੋਏ ਨੇ। ਭਾਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰੇ ਗਗਨ, ਸਤਿ ਸ਼੍ਰੀ ਅਕਾਲ।
ਇਹ ਦੇਖਿਆ ਬਾਈ, ਹਜ਼ਾਰਾਂ ਲੋਕ ਆ, ਇਹ ਉਹ ਪੰਜਾਬੀ ਨੇ ਜਿਹੜੇ ਹਿੰਮਤੀ ਪੰਜਾਬੀ ਕਹਿੰਦੇ ਆ।
ਜੀ। ਅਸਲ ਦੇ ਵਿੱਚ ਨਾ ਬਾਈ, ਤੁਸੀਂ ਨਾ ਇਹ ਚੀਜ਼ ਨੂੰ ਇਮੇਜੀਨੇਸ਼ਨ ਐਂ ਕਰ ਸਕਦੇ ਆ ਵੀ ਜਦੋਂ ਨਾ ਜੰਗਾਂ ਹੋਈਆਂ ਪਿੱਛੇ, ਮਤਲਬ ਜਦੋਂ ਸਾਡੇ ਕੌਮ ਨੇ ਜੰਗਾਂ ਲੜੀਆਂ, ਉਦੋਂ ਇੱਕ ਪਾਸੇ ਉਹ ਲੋਕ ਹੁੰਦੇ ਸੀ ਜਿਨ੍ਹਾਂ ਨੂੰ ਤਨਖਾਹ ਮਿਲਦੀ ਸੀ, ਉਹ ਲੋਕ ਲੜਦੇ ਸੀ।
ਹੂੰ
ਇੱਕ ਪਾਸੇ ਉਹ ਲੋਕ ਲੜਦੇ ਸੀ ਬਿਨਾਂ ਤਨਖਾਹ ਤੋਂ, ਬਸ ਸਿਰ ਲਵਾ ਲੈਂਦੇ ਸੀ।
ਹੂੰ ਹਾਂ
ਤਾਂ ਉਹ ਸੋਚ ਕੇ ਆਪਦੇ ਆਪ ਨੂੰ ਇਹ ਗੱਲ ਤੇ ਜਮਾਂ ਹੀ ਲੌਜਿਕ ਨਹੀਂ ਲੱਗਦਾ ਯਾਰ, ਐਂ ਕਿਵੇਂ ਯਾਰ ਕਿਸੇ ਬੰਦੇ ਨੂੰ ਕੋਈ ਫੌਜ ਦੇ ਵਿੱਚ ਕੋਈ ਤਨਖਾਹ ਨਹੀਂ ਮਿਲ ਰਹੀ।
ਹੂੰ
ਆਪਣੇ ਕਿਹੜਾ ਫੌਜੀ ਤਨਖਾਹ ਲੈਂਦੇ ਹੁੰਦੇ ਸੀ ਵੀ ਜਿਹੜੇ ਸਿੱਖ ਸਿਪਾਹੀ ਹੁੰਦੇ ਸੀਗੇ, ਵੀ ਐਂ ਕੋਈ ਕਿਵੇਂ ਲੜ ਲੂਗਾ?
ਹੂੰ ਹੂੰ ਹੂੰ
ਉਹ ਐਂ ਇੱਥੇ ਆ ਕੇ ਪਤਾ ਲੱਗਦਾ ਵੀ ਐਂ ਲੜ ਲੈਂਦੇ ਹੋਣਗੇ ਯਾਰ।
ਬਾਈ ਮੈਂ ਨਾ ਮੈਂ ਨਾ ਹੁਣੇ ਇੰਟਰਵਿਊ ਕਰ ਰਿਹਾ ਸੀ, ਇੱਕ ਨੌਜਵਾਨ ਕਹਿੰਦਾ ਬਾਈ ਇਹ ਉੜਦਾ ਪੰਜਾਬ ਨਹੀਂ, ਇਹ ਦਸਵੇਂ ਪਾਤਸ਼ਾਹ ਦਾ ਪੰਜਾਬ ਹੈ।
ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ ਵੀਰੇ। ਬਹੁਤ ਸਾਰੀਆਂ ਗੱਲਾਂ ਨਾ ਜਦੋਂ ਤੁਸੀਂ ਲੌਜਿਕ ਤੇ ਲਾ ਕੇ ਦੇਖਦੇ ਆ ਤਾਂ ਲੌਜਿਕ ਛੋਟਾ ਰਹਿ ਜਾਂਦਾ। ਬਹੁਤ ਵਾਰੀ ਬੰਦਾ ਸੋਚਦਾ, ਪਤਾ ਕੀ ਸੋਚਦਾ ਬੰਦਾ, ਜੇ ਲੌਜਿਕ ਲਾਉਂਦੇ ਆ ਤੁਸੀਂ ਕਹੋਗੇ ਕਿ ਇੱਕ ਬੰਦਾ ਬਿਨਾਂ ਸੀ/ਸ ਤੋਂ ਕਿਵੇਂ ਲੜ ਸਕਦਾ?
ਹੂੰ ਹਾਂ ਹਾਂ ਇਹ ਪੋਸੀਬਲ ਕਿਵੇਂ ਆ?
ਲੌਜਿਕ ਤੇ ਐਂ ਕਹੋਗੇ ਨਾ, ਪੋਸੀਬਲ ਕਿਵੇਂ ਆ?
ਹਾਂ
ਜੇ ਬਾਈ ਫਸਲ ਰੁੜੀ ਤੋਂ ਕੋਈ ਬੰਦਾ ਇੱਥੇ ਦਾਨ ਕਰ ਸਕਦਾ ਨਾ,
ਹਾਂ
ਤਾਂ ਫਿਰ ਬਿਨਾਂ ਸੀ/ਸ ਤੋਂ ਲੜਿਆ ਜਾ ਸਕਦਾ ਆ। ਬਿਨਾਂ ਸੀ/ਸ ਤੋਂ ਲੜਨੀ ਆ।
ਹਾਂ
ਇੱਕ ਬੰਦਾ ਝੋਨਾ ਰੁੜ ਗਿਆ, ਉਹ ਇੱਥੇ ਦਾਨ ਲੰਗਰ 'ਚ ਸੇਵਾ ਕਰੀ ਜਾਂਦਾ, ਕਹਿੰਦਾ ਦੱਸੋ ਕੀ ਖਾਓਗੇ।
ਹੂੰ ਹਾਂ
ਇੱਥੇ ਆਏ ਆ, ਉਹ ਲੋਕ ਲੰਗਰ ਦੇਈ ਜਾਂਦੇ ਆ ਜਿਨ੍ਹਾਂ ਦਾ ਝੋਨਾ ਰੜਿਆ ਵਾ। ਤਾਂ ਹੁਣ ਇਹ ਬਿਨਾਂ ਸੀ/ਸ ਤੋਂ ਲੜਨ ਵਾਲੀ ਗੱਲ ਹੀ ਆ। ਇਹ ਵਾਕਈ ਲੜ ਸਕਦੇ ਆ ਬਾਈ, ਇਹ ਕੌਮ ਵਾਕਈ ਹੀ ਲੜ ਸਕਦੀ ਹੈ, ਬਿਨਾਂ ਸੀ/ਸ ਤੋਂ ਹੀ ਲੜ ਸਕਦੀ ਹੈ।
ਭਾਈ ਸਾਨੂੰ ਤਾਂ ਨਸ਼ਈ ਕਹਿਤਾ ਯਾਰ।
ਠੀਕ ਆ, ਹੋ ਸਕਦਾ ਕਿ ਉਹ ਨਸ਼ੇ ਦੀ ਡੈਫੀਨੇਸ਼ਨ ਕੋਈ ਹੋਰ ਸਮਝਦੇ ਹੋਣ ਲੋਕ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਇਹ ਲੋਕਾਂ ਨੂੰ ਕਿਹੜੀ ਚੀਜ਼ ਦਾ ਨਸ਼ਾ, ਕਿਹੜਾ ਦੁਨੀਆ ਤੇ ਕਿਹੜਾ ਨਸ਼ਾ ਜਿਹੜਾ ਕਿਸੇ ਨੂੰ ਕਰਾ ਕੇ ਆਹ ਕੰਮ ਕਰਾ ਲਓਗੇ।
ਹੂੰ
ਕਿਸੇ ਲਈ ਮਰਨ ਲਈ, ਹੜਨ ਲਈ, ਕਿਸੇ ਦਾ ਦੁੱਖ ਨਿਵਾਰਨ ਵਾਸਤੇ। ਇੱਥੇ ਲੋਕ ਪਤਾ ਕਿਹੜੀ ਚੀਜ਼ ਦੀ ਸਿਫਾਰਸ਼ ਹੋ ਰਹੀ ਹੈ ਇੱਥੇ ਲੋਕਾਂ ਦੁਨੀਆ ਤੇ ਸਿਫਾਰਸ਼ਾਂ ਹੁੰਦੀਆਂ ਹੁੰਦੀਆਂ ਨੌਕਰੀਆਂ ਲੈਣ ਵਾਸਤੇ, ਰਾਸ਼ਨ।
ਹਾਂ
ਇੱਥੇ ਸਿਫਾਰਸ਼ਾਂ ਹੋ ਰਹੀਆਂ ਕਿ ਮੇਰੀ ਸਹੀ ਥਾਂ ਤੇ ਸੇਵਾ ਲਵਾ ਦਿਓ ਯਾਰ।
ਹਾਂ
ਕੋਈ ਕਹਿੰਦਾ ਬਾਈ ਯਾਰ ਮੈਨੂੰ ਕਿਸ਼ਤੀ ਦੇ ਵਿੱਚ ਬਿਠਾ ਕੇ ਯਾਰ ਮੈਨੂੰ ਉਹਨਾਂ ਲੋਕਾਂ ਤੱਕ ਪਹੁੰਚਦਾ ਕਰ ਲਓ। ਕੋਈ ਕਹਿੰਦਾ ਯਾਰ ਬਾਈ ਮੇਰਾ ਰਾਸ਼ਨ ਸਹੀ ਥਾਂ ਤੇ ਦਵਾ ਦਿਓ। ਕੋਈ ਕਹਿੰਦਾ ਮੈਥੋਂ ਪੈਸੇ ਦਵਾ ਦਿਓ।
ਹੂੰ ਹੂੰ ਹੂੰ
ਲੋਕ ਫੋਨ ਕਰਦੇ ਆ, ਸਿਫਾਰਸ਼ ਕਰਦੇ ਆ ਕਿ ਯਾਰ ਆਪਣੇ ਪੈਸੇ ਸਹੀ ਥਾਂ ਤੇ ਸਹੀ ਬੰਦੇ ਤੱਕ ਪਹੁੰਚਦੇ ਕਰ ਦਿਓ। ਮਤਲਬ ਲੋਕ ਇਸ ਚੀਜ਼ ਦੀ ਸਿਫਾਰਸ਼ ਲੈਣ ਵਾਸਤੇ ਕਰਦੇ ਦੇਖਿਆ, ਦੇਣ ਵਾਸਤੇ ਸਿਫਾਰਸ਼ਾਂ ਕਰਦੇ ਆ।
ਹੂੰ ਬਾਈ ਜੀ ਇੱਥੇ ਬੱਚੇ, ਬਜ਼ੁਰਗ, ਔਰਤਾਂ ਯਾਰ ਬਹੁਤ ਵੱਡੀ ਤਾਦਾਦ 'ਚ ਔਰਤਾਂ ਲੱਗੀਆਂ ਹੋਈਆਂ ਇੱਥੇ।
ਹਜੇ ਆਉਣ ਨੂੰ ਤਿਆਰ ਆ, ਲੋਕਾਂ ਨੂੰ ਜਗ੍ਹਾ ਨਹੀਂ ਲੱਭ ਰਹੀ। ਲੋਕ ਜਗ੍ਹਾ ਭਾਲਦੇ ਫਿਰਦੇ ਆ, ਲੋਕ ਸਮੈਲ ਕਰਦੇ ਫਿਰਦੇ ਆ ਕਿ ਸਾਨੂੰ ਕਿਸੇ ਜਗ੍ਹਾ ਤੇ ਇਹ ਸੁਨੇਹਾ ਮਿਲ ਜੇ ਵੀ ਇਸ ਥਾਂ ਤੇ ਸੇਵਾ ਵੱਧ ਆ ਤੇ ਸੇਵਾਦਾਰ ਘੱਟ ਆ ਤੇ ਅਸੀਂ ਉੱਥੇ ਜਾਈਏ। ਲੋਕ ਇਸ ਤਰ੍ਹਾਂ ਦੀ ਮਤਲਬ ਕੋਈ ਵੀਡੀਓ ਭਾਲਦੇ ਆ ਇੰਟਰਨੈਟ ਤੇ ਵੀ ਜਿਹੜਾ ਸਾਨੂੰ ਐਂ ਮਿਲ ਜੇ ਵੀ ਯਾਰ ਕਿਤੇ ਇੱਥੇ ਲੋੜ ਆ, ਤੇ ਫਿਰ ਅਸੀਂ ਉੱਥੇ ਵਗ ਤੁਰੀਏ, ਉੱਥੇ ਨੂੰ ਦਰਿਆ ਬਣ ਜਾਈਏ।
ਬਾਈ ਜੀ, ਇੱਕ ਚੀਜ਼ ਹੈ, ਪੰਜਾਬ ਦੀ ਨੌਜਵਾਨੀ ਨੇ ਸਤਲੁਜ ਦਾ ਰੁੱਖ ਮੋੜ ਕੇ ਰੱਖਤਾ। ਜਿਹੜਾ ਕਹਿੰਦਾ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਆ, ਮੋੜਤਾ ਰੁੱਖ।
ਦੇਖ ਵੀਰੇ, ਮੈਂ ਤੈਨੂੰ ਇੱਕ ਗੱਲ ਦੱਸਦਾ, ਬਹੁਤ ਸਮਾਂ ਪਹਿਲਾਂ ਸਿਰਸਾ ਨੇ ਵੀ ਇਹ ਭੁਲੇਖਾ ਪਾਲਿਆ ਸੀਗਾ ਕਿ ਮੈਂ ਇਹਨਾਂ ਨੂੰ ਰੋੜ ਕੇ ਲੈ ਜੂੰਗੀ, ਤੇ ਉਹਨੂੰ ਉਦੋਂ ਬਾਅਦ ਉਹਦੇ ਰੋੜਿਆਂ ਨੇ ਕਿੱਥੇ ਕਿੱਥੇ ਦੁਨੀਆ 'ਚ ਝੰਡੇ ਗੱਡੇ ਆ, ਉਹ ਸਾਰੀ ਦੁਨੀਆ ਜਾਣਦੀ ਆ, ਆਪਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ।
ਹੂੰ ਹਾਂ ਹੂੰ
ਸ਼ਾਇਦ ਕਦੇ ਹੋ ਸਕਦਾ ਕਿ ਸਤਲੁਜ ਨੂੰ, ਰਾਵੀ ਨੂੰ, ਜਿਹਲਮ ਨੂੰ, ਬਿਆਸ ਨੂੰ, ਘੱਗਰ ਨੂੰ ਕਿਸੇ ਨੇ ਭੁਲੇਖਾ ਪਾਤਾ ਹੋਵੇ ਵੀ ਤੂੰ ਇਹਨਾਂ ਨੂੰ ਰੋੜ ਦੇਂਗਾ, ਪਰ ਨਹੀਂ, ਅਖੀਰ ਨੂੰ ਇਹਨਾਂ ਦਾ ਬੀ ਖਿੰਡਣਾ ਹੀ।
ਹਾਂ। ਅੱਛਾ, ਮੈਂ ਇੱਕ ਹੋਰ ਨਾਲ ਦਾ ਐਡ ਕਰ ਦਵਾਂ, ਇਹ ਕਿਹਾ ਜਾ ਸਕਦਾ ਕਿ ਸਾਨੂੰ ਸਰਸਾ ਨੇ ਪਾਣੀ ਨਾਲ ਲੜਨਾ ਸਿਖਾਇਆ।
ਕੋਈ ਸ਼ੱਕ ਵਾਲੀ ਗੱਲ ਨਹੀਂ, ਅਸੀਂ ਪੈਦਾ ਹੀ ਉਹੋ ਜਿਹੇ ਥਾਂ, ਸਾਡਾ ਬੀ ਖਿੰਡਿਆ, ਜਦੋਂ ਵੀ ਰੁੜਿਆ ਬੀ ਉਹੀ ਖਿੰਡਿਆ, ਅਸੀਂ ਖਿੰਡੇ ਹੀ ਆ। ਅਸੀਂ ਅਸੀਂ ਤਾਂ ਉਹ ਦੱਬ ਵਰਗੇ ਆ ਵੀ ਜਿੱਥੇ ਪਾਣੀ 'ਚ ਰੁੜ ਕੇ ਜਾ ਵੜਦੇ ਉੱਥੇ ਪੈਦਾ ਹੋ ਜਾਂਦੇ ਹਾਂ, ਉੱਥੇ ਖਿੱਲਰ ਜਾਂਦੇ ਹਾਂ। ਤਾਂ ਇਹ ਰੋੜੂਗਾ, ਦੇ ਕੇ ਹੀ ਜਾਊਗਾ, ਇਹ ਦੇਵਤਾ ਲੈ ਕੇ ਨਹੀਂ ਕੁਛ ਜਾਂਦਾ, ਕਿਸੇ ਹੋਰ ਦਾ ਲਿਜਾ ਸਕਦਾ, ਆਪਣਾ ਨਹੀਂ ਲਿਜਾਂਦਾ। ਆਪਾਂ ਇਹਦੇ 'ਚੋਂ ਵੀ ਬੜਾ ਕੁਛ ਲੱਭ ਲੈਣਾ, ਬੜੇ ਰਿਸ਼ਤੇ ਲੱਭ ਲੈਣੇ ਆ। ਤੁਸੀਂ ਆਪਾਂ ਇਕੱਠੇ ਹੋ ਗਏ ਆ, ਠੀਕ ਆ, ਮੈਨੂੰ ਇੱਥੇ ਸੈਂਕੜੇ ਬੰਦੇ ਮਿਲ ਗਏ ਆ, ਤੁਹਾਨੂੰ ਇੱਥੇ ਸੈਂਕੜੇ ਬੰਦੇ ਮਿਲ ਜਾਣੇ ਆ।
ਹਾਂ ਹੂੰ ਹੂੰ
ਇਹ ਫਸਲਾਂ ਰੋੜ ਕੇ ਲੈ ਜਾਂਦਾ, ਰਿਸ਼ਤੇ ਦੇ ਜਾਂਦਾ, ਉਸੇ ਹੀ ਜਗ੍ਹਾ 'ਤੇ ਰਿਸ਼ਤੇ ਛੱਡ ਜਾਂਦਾ। ਤਾਂ ਬਹੁਤ ਕੁਛ ਇਹ ਮਤਲਬ ਆਪਣੇ ਤੋਂ ਆਪਣੀ ਕੌਮ ਹੀ ਇੰਨੀ ਪੋਜ਼ੀਟਿਵ ਆ ਕਿ ਇਹ ਤਾਂ ਘਰੇ ਚੋਰੀ ਹੋਣ 'ਤੇ ਵੀ ਕੁਛ ਨਾ ਕੁਛ ਚੰਗਾ ਲੱਭ ਲੈਂਦੀ ਆ ਕਿ ਅਸੀਂ ਇਹ ਤੋਂ ਬਾਅਦ ਚੰਗਾ ਕੀ ਕਰ ਸਕਦੇ, ਇਸ ਤੋਂ ਪਹਿਲਾਂ ਚੰਗਾ ਕੀ ਕਰ ਸਕਦੇ ਸੀ। ਇਹ ਆਪਣੀ ਕੌਮ ਇਹੋ ਜਿਹੀ ਆ, ਆਪਣੇ ਲੋਕ ਇਹੋ ਜਿਹੇ ਆ।
ਬਹੁਤ ਮਿਹਰਬਾਨੀ। ਸੁਖਵਿੰਦਰ ਬਾਈ Lopoke ਵਾਲੇ ਮੌਜੂਦ ਸੀਗੇ, ਬਹੁਤ ਯੂਨੀਕ ਗੱਲਾਂ ਕਰੀਆਂ ਨੇ। ਬਿਨਾ ਸੀ/ਸ ਤੋਂ ਲੜਨ ਦੀ ਡੈਫੀਨੇਸ਼ਨ ਕਹਿੰਦੇ, ਇਮੇਜਿਨੇਸ਼ਨ ਕਰਕੇ ਦੇਖੋ ਕਿ ਬਿਨਾ ਸੀ/ਸ ਤੋਂ ਕਿਵੇਂ ਲੜਿਆ ਜਾ ਸਕਦਾ। ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹ ਇੱਥੇ ਲੰਗਰ ਲਾ ਕੇ ਬੈਠੇ ਨੇ। ਕਹਿੰਦੇ ਸਾਨੂੰ ਪਾਣੀਆਂ ਦੇ ਨਾਲ ਲੜਨਾ, ਪਾਣੀਆਂ ਦੇ ਨਾਲ ਲੋਹਾ ਲੈਣਾ ਸਰਸਾ ਨਦੀ ਨੇ ਸਿਖਾਇਆ ਹੋਇਆ। ਇਹ ਖਵਾਜਾ ਬਲੀ ਸਾਤੋਂ ਕੁਛ ਲੈ ਕੇ ਨਹੀਂ, ਸਾਨੂੰ ਕੁਛ ਦੇ ਕੇ ਜਾਂਦਾ। ਅਸੀਂ ਉਹ ਬੀਜ ਹਾਂ, ਜਿੱਥੇ ਰੁੜ ਕੇ ਜਾਵਾਂਗੇ ਉੱਥੇ ਜ਼ਰੂਰ ਉੱਗਾਂਗੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.